ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Aulakh dairy farm ਤੇ। ਤੇ ਅੱਜ ਦੀ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਆਸਾ ਬੁੱਟਰ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਲੱਗਦਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਕਰਾਂਗੇ ਵੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਦੇ ਨਿਸ਼ਾਨ ਨੂੰ ਦਬਾ ਕੇ ਆਲ ਤੇ ਸੈੱਟ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਦੋਸਤੋ, ਅੱਜ ਜਿਹੜੀ ਤੁਸੀਂ ਸਾਹਮਣੇ ਸਕਰੀਨ ਤੇ ਜਰਸੀ ਨਸਲ ਦੀ ਵਹਿੜ ਦੇਖ ਰਹੇ, ਇਹ ਬਾਈ ਦੀ ਵਿਕਾਊ ਹੈ। ਦੂਜਾ ਸੂਆ ਸੂਣ ਵਾਲੀ ਵਹਿੜ ਹੈ ਸੱਜਣੋ। ਤੇ ਤੁਰਦੀ ਤੁਸੀਂ ਚੈੱਕ ਕਰ ਸਕਦੇ ਆ, ਸੋਹਣੇ ਮੂੰਹ ਮੱਥੇ ਦੀ, ਫੇਸ ਕੁਆਲਿਟੀ ਬਹੁਤ ਚੰਗੀ ਹੈ, ਪ੍ਰਿੰਟ ਬਹੁਤ ਚੰਗਾ ਹੈ, ਥਣ ਹਵਾਨੇ ਦੀ ਪੂਰੀ ਸਾਫ਼ ਹੈ, ਤੋਰਾ ਤੂਰਾ ਵੀ ਪੂਰਾ ਚੰਗਾ ਹੈ ਵਹਿੜ ਦਾ, ਦੇਖ ਸਕਦੇ ਹੋ ਤੁਸੀਂ। ਸੋਹਣੇ ਮੂੰਹ ਮੱਥੇ ਦੀ ਜਰਸੀ ਵਹਿੜ ਹੈ, ਦੂਜੇ ਸੂਏ ਸੂਣ ਵਾਲੀ। ਇੱਕ ਵਾਰੀ ਤੁਸੀਂ ਤੁਰਦੀ ਚੈੱਕ ਕਰ ਸਕਦੇ ਆ ਤੇ ਨੇੜ ਤੋਂ ਆਪਾਂ ਥਣ ਹਵਾਨਾ ਤੁਹਾਨੂੰ ਦਿਖਾ ਦਿੰਨੇ ਆ। ਦੇਖ ਸਕਦੇ ਆ, ਬਹੁਤ ਸੋਹਣੀ ਠੰਡੀ ਸੀਲ ਵਹਿੜ ਹੈ, ਚੈੱਕ ਕਰ ਸਕਦੇ। ਹਜੇ ਜਿਹੜੇ ਕੁਝ ਦਿਨ ਸੂਣ ਦੇ ਵਿੱਚ ਬਾਕੀ ਹੈ, ਹਫਤਾ ਦਸ ਦਿਨ ਵਹਿੜ ਨੇ ਸੂਣ ਦੇ ਵਿੱਚ ਲੈ ਜਾਣੇ ਆ ਤੇ ਵਾਜਬ ਰੇਟ ਦੇ ਵਿੱਚ ਵੀਰ ਕਹਿੰਦਾ ਆਪਾਂ ਦੇ ਦੇਣੀ ਹੈ ਤੇ ਰੇਟ ਇਹਦਾ ਫੋਨ ਤੇ ਹੋਊਗਾ ਤੇ ਨੰਬਰ ਬਾਈ ਦਾ ਆਪਾਂ ਸਕਰੀਨ ਤੇ ਚਲਾਵਾਂਗੇ।